ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੇ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਨੋ ਸੰਸਾਰੀ। ਕਲਯੁਗ ਪੀੜੀ ਸੋਢੀਆਂ ਨਿਹਚਲ ਨੀਵ ਸਾਰ ਖਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਜ਼ੁਲਮ ਤੋਂ ਡਰਨਾ ਨਹੀਂ। ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਮਹਾਰਾਜ ਜੀ ਇਸ ਤਰ੍ਹਾਂ ਸੰਗਤਾਂ ਨੂੰ ਉਪਦੇਸ਼ ਕਰਦੇ। ਉਧਰ ਜਦੋਂ ਘੇਰੜ ਮਰ ਗਿਆ ਤੇ ਉਹਦਾ ਪੁੱਤਰ ਰਤਨ ਚੰਦ ਅਤੇ ਚੰਦੂ ਦਾ ਪੁੱਤਰ ਕਰਮ ਚੰਦ ਦੇ ਜਲੰਧਰ ਦੇ ਸੂਬੇ ਪਾਸ ਜਾ ਕੇ ਦੁੱਖ ਪ੍ਰਗਟ ਕਰਦੇ। ਆਂਦੇ ਸਾਡੇ ਪਿਤਾ ਦੀ ਮੌਤ ਦਾ ਬਦਲਾ ਲਿਆ ਜਾਏ। ਸੂਬਾ ਅਬਦੁਲ ਖਾਨ ਜਲੰਧਰ ਦਾ ਸੂਬਾ ਇਹ ਆਪਣੇ ਫੌਜੀ ਅਫਸਰਾਂ ਨੂੰ ਸਦਗਾ ਸਦਾ ਕੇ ਹੁਕਮ ਕਰਦਾ ਵੀ ਛੇਤੀ ਤਿਆਰੀ ਕਰੋ। ਪੰਜ ਹਜ਼ਾਰ ਘੋੜਸਵਾਰ, ਚਾਰ ਹਜ਼ਾਰ ਫੌਜ ਲੈ ਕੇ ਰਤਨ ਚੰਦ ਅਤੇ ਕਰਮ ਚੰਦ ਦੇ ਨਾਲ ਰੋਹਿਲੇ ਪਿੰਡ ਤੋਂ ਗੁਰੂ ਜੀ ਨੂੰ ਜਾ ਕੇ ਫੜਨਾ। ਸੂਬੇ ਦਾ ਹੁਕਮ ਸੁਣ ਕੇ ਫੌਜ ਦੀ ਤਿਆਰੀ ਦਾ ਨਗਾਰਾ ਵੱਜ ਗਿਆ।
ਸੂਬਾ ਜਿਹੜਾ ਦਰਿਆ ਪਾਰ ਕਰਦਾ, ਨਾਲੇ ਰਤਨ ਚੰਦ ਤੋਂ ਗੁਰੂ ਜੀ ਦੇ ਸੂਰਮਿਆਂ ਦੀ ਥੋੜ੍ਹੀ ਜਿਹੀ ਗਿਣਤੀ ਸੁਣਦਾ। ਹੁਣ ਗੁਰੂ ਜੀ ਨੇ ਇਧਰ ਪੂਰੀ ਤਿਆਰੀ ਕਰਕੇ ਰੱਖੀ ਹੈ। ਜਦੋਂ ਸੂਬਾ ਪਾਸ ਪਹੁੰਚਿਆ ਤੇ ਉਹਨੇ ਆਪਣੇ ਦੂਤ ਨੂੰ ਗੁਰੂ ਜੀ ਪਾਸ ਭੇਜਿਆ ਦਾ ਬਾਦਸ਼ਾਹ ਦਾ ਬਾਜ ਵਾਪਸ ਕਰਕੇ ਮਾਫੀ ਮੰਗ ਲਓ ਅਤੇ ਘੇਰੜ ਦੀ ਜ਼ਮੀਨ ਛੱਡ ਕੇ ਚਲੇ ਜਾਓ, ਨਹੀਂ ਤਾਂ ਤੁਹਾਨੂੰ ਫੜ ਕੇ ਬਾਦਸ਼ਾਹ ਦੇ ਪੇਸ਼ ਕਰ ਦਿੱਤਾ ਜਾਵੇਗਾ। ਗੁਰੂ ਜੀ ਨੇ ਸੂਬੇ ਦੇ ਦੂਤ ਨੂੰ ਆਖਿਆ ਵੀ ਅਸੀਂ ਘੇਰੜ ਨੂੰ ਉਹਦੀ ਜ਼ਮੀਨ ਦਾ ਮੁੱਲ ਵੀ ਦੇ ਰਹੇ ਸੀ, ਪਰ ਉਹਨੇ ਬਹੁਤ ਵੱਧ ਘੱਟ ਗੱਲਾਂ ਕੀਤੀਆਂ, ਜਿਸ ਕਰਕੇ ਸਾਡੇ ਸਿੱਖਾਂ ਨੇ ਉਹਨੂੰ ਦਰਿਆ ਵਿੱਚ ਧੱਕਾ ਦੇ ਦਿੱਤਾ, ਉਹ ਰੁੜ ਗਿਆ। ਇਸ ਵਿੱਚ ਸਾਡਾ ਕੋਈ ਕਸੂਰ ਨਹੀਂ। ਬਾਕੀ ਜਿਹੜੀ ਬਾਜ ਦੀ ਗੱਲ ਉਹ ਅਸੀਂ ਜਾਣੀਏ ਤੇ ਬਾਦਸ਼ਾਹ ਜਾਣੇ। ਜੇਕਰ ਸੂਬੇ ਨੂੰ ਬਾਦਸ਼ਾਹ ਵੱਲੋਂ ਹੁਕਮ ਆਇਆ, ਉਹ ਆਪਣੇ ਜ਼ੋਰ ਨਾਲ ਸਾਡੇ ਪਾਸੋਂ ਲੈ ਲਵੇ, ਅਸੀਂ ਆਪਣੇ ਹੱਥੀਂ ਬਾਜ ਦੇਣ ਨੂੰ ਤਿਆਰ ਨਹੀਂ। ਜੇ ਸੂਬਾ ਸਾਡੇ ਨਾਲ ਲੜਾਈ ਕਰੇਗਾ, ਅਸੀਂ ਉਹਦਾ ਟਾਕਰਾ ਕਰਾਂਗੇ। ਜੇ ਸੂਬਾ ਮੁਲਕ ਦੀ ਮੁਲਕ ਦੇ ਬਾਦਸ਼ਾਹ ਦੀ ਤਾਬਿਆ 'ਚ ਹੈ, ਅਸੀਂ ਖੁਦਾ ਕਰਤਾਰ ਦੀ ਤਾਬਿਆ ਵਿੱਚ ਹਾਂ। ਜਦੋਂ ਇਹ ਗੱਲ ਦੂਤ ਨੇ ਆਣ ਕੇ ਸੂਬੇ ਨੂੰ ਦੱਸੀ ਤਾਂ ਉਸਨੇ ਆਪਣੀ ਫੌਜ ਨੂੰ ਗੁਰੂ ਜੀ ਉੱਤੇ ਹੱਲਾ ਕਰਨ ਦਾ ਹੁਕਮ ਦਿੱਤਾ। ਯੁੱਧ ਆਰੰਭ ਹੋ ਗਿਆ। ਚਾਰ ਚੁਫੇਰੇ ਤੋਂ ਸੂਬੇ ਦੀਆਂ ਫੌਜਾਂ ਨੇ ਗੁਰੂ ਜੀ ਉੱਤੇ ਹੱਲਾ ਕਰ ਦਿੱਤਾ। ਅੱਗੋਂ ਗੁਰੂ ਜੀ ਦੇ ਸੂਰਮਿਆਂ ਨੇ ਵੀ ਗੋਲੀਆਂ ਦੀ ਬੁਛਾੜ ਕਰਕੇ ਉਹਨਾਂ ਦਾ ਟਾਕਰਾ ਕੀਤਾ। ਦੋਵਾਂ ਪਾਸਿਆਂ ਤੋਂ ਆਹਮਣੇ ਸਾਹਮਣੇ ਕਟਾ ਵੱਢ ਤੇ ਗੋਲੀਆਂ ਬੰਦੂਕਾਂ ਦੀ ਮਾਰ ਨਾਲ ਬਹੁਤ ਸੂਰਮੇ ਧਰਤੀ ਉੱਤੇ ਲੇਟ ਗਏ। ਲੜਾਈ ਦਾ ਮੈਦਾਨ ਲਹੂ ਨਾਲ ਲਾਲੋ ਲਾਲ ਹੋ ਗਿਆ। ਇਸ ਤਰ੍ਹਾਂ ਇੱਕ ਪਹਿਰ ਭਿਆਨਕ ਜੰਗ ਹੁੰਦੀ ਰਹੀ, ਜਿਸ ਵਿੱਚ ਸੂਬੇ ਦੇ ਜਰਨੈਲ ਮੁਹੰਮਦ ਖਾਂ, ਬੈਰਨ ਖਾਂ, ਭਾਈ ਜੱਟੂ, ਮੱਥਰੋ, ਤੀਰਥੋ ਮੱਥਰੇ ਅਤੇ ਤੀਰਥੇ ਦੇ ਹੱਥੋਂ ਮਾਰੇ ਗਏ। ਸੂਬੇ ਦੇ ਜਰਨੈਲ ਮੁਹੰਮਦ ਖਾਂ ਤੇ ਬੈਰਨ ਖਾਂ, ਇਹ ਭਾਈ ਜੱਟੂ, ਮਥਰੇ ਤੇ ਤੀਰਥੇ ਦੇ ਹੱਥੋਂ ਮਾਰੇ ਗਏ। ਦੁਸ਼ਮਣ ਦੀ ਫੌਜ ਦੇ ਭਾਈ ਕਲਿਆਣੇ ਨੇ ਵੀ ਚੰਗੀ ਤਰ੍ਹਾਂ ਆਹੂ ਲਾਏ, ਪਲ ਵਿੱਚ ਹੀ ਤਲਵਾਰ ਨਾਲ ਅਨੇਕਾਂ ਨੂੰ ਧਰਤੀ ਉੱਤੇ ਲਟਾਤਾ। ਪਹਿਲਾਂ ਗੁਰੂ ਜੀ ਇੱਕ ਉੱਚੇ ਟਿੱਬੇ ਉੱਤੇ ਖੜੇ ਹੋ ਕੇ ਤੀਰਾਂ ਨਾਲ ਦੁਸ਼ਮਣਾਂ ਨੂੰ ਵਿਣਦੇ ਰਹੇ, ਪਰ ਜਦੋਂ ਬਹੁਤ ਘਮਸਾਨ ਦਾ ਯੁੱਧ ਹੋਇਆ, ਆਪ ਜੀ ਤਲਵਾਰ ਧੂ ਕੇ ਦੁਸ਼ਮਣਾਂ ਦੇ ਵਿੱਚ ਜਾ ਗਰਜੇ। ਆਪ ਜੀ ਨੇ ਐਸਾ ਜ਼ੋਰ ਦਾ ਤੇਗਾ ਵਾਹਿਆ ਕਿ ਦੁਸ਼ਮਣ ਦੇ ਸੱਥਰ ਲਾਹ ਤੇ, ਜਿਸ ਨਾਲ ਉਹਨਾਂ ਦੇ ਹੌਸਲੇ ਟੁੱਟ ਗਏ। ਆਪਣੀ ਫੌਜ ਦਾ ਇਹ ਬੁਰਾ ਹਾਲ ਵੇਖ ਕੇ ਸੂਬੇ ਨੇ ਬਲਵੰਡ ਖਾਂ ਆਪਣੇ ਇੱਕ ਸਰਦਾਰ ਨੂੰ ਵੰਗਾਰ ਕੇ ਆਖਿਆ, ਕਿਹੜਾ ਮੂੰਹ ਲੈ ਕੇ ਘਰ ਜਾਓਗੇ? ਰਾਤ ਦਾ ਹਨੇਰਾ ਹੋ ਗਿਆ, ਗੁਰੂ ਜੀ ਦੇ ਯੋਧਿਆਂ ਪਾਸੋਂ ਤੁਸੀਂ ਦਸ ਹਜ਼ਾਰ ਫੌਜ ਹਾਰ ਖਾ ਕੇ ਭੱਜ ਚੱਲੇ ਹੋ, ਤਕੜੇ ਹੋ ਕੇ ਲੜੋ ਅਤੇ ਗੁਰੂ ਜੀ ਨੂੰ ਫੜ ਕੇ ਬਾਦਸ਼ਾਹ ਤੋਂ ਇਨਾਮ ਲਵੋ। ਅਬਦੁਲ ਖਾਨ ਦੀ ਵਗਾਰ ਸੁਣ ਕੇ ਬਲਵੰਡ ਖਾਂ ਆਪਣੇ ਸੂਰਮਿਆਂ ਦੇ ਜਥੇ ਨਾਲ ਸਿੱਖਾਂ ਸੂਰਮਿਆਂ ਉੱਤੇ ਟੁੱਟ ਕੇ ਪੈ ਗਿਆ। ਅੱਗੋਂ ਭਾਈ ਕਲਿਆਣੇ ਨੇ ਉਸ ਉੱਤੇ ਦੂਰੋਂ ਹੀ ਬੰਦੂਕਾਂ ਦੀ ਵਾਰ ਕਰਕੇ ਉਹਨੂੰ ਉੱਥੇ ਹੀ ਰੱਖਿਆ। ਫਿਰ ਸਰਦਾਰ ਅਲੀ ਬਖਸ਼ ਗੁੱਸਾ ਖਾ ਕੇ ਅੱਗੇ ਵਧਿਆ। ਦੁਵੱਲੀ ਤਲਵਾਰ ਦੇ ਯੁੱਧ ਵਿੱਚ ਭਾਈ ਕਲਿਆਣਾ ਸ਼ਹੀਦ ਹੋ ਗਿਆ। ਭਾਈ ਕਲਿਆਣੇ ਦੀ ਸ਼ਹੀਦੀ ਵੇਖ ਕੇ ਸੂਬੇ ਨੇ ਆਪਣੇ ਆਦਮੀਆਂ ਨੂੰ ਲਲਕਾਰ ਕੇ ਆਖਿਆ, ਬਹਾਦਰੋ, ਤੁਹਾਡੀ ਫਤਿਹ ਹੋ ਚੱਲੀ ਜੇ, ਇੱਕ ਹੱਲਾ ਹੋਰ ਜ਼ੋਰ ਦਾ ਮਾਰੋ। ਉਹਦੀ ਇਹ ਲਲਕਾਰ ਸੁਣ ਕੇ ਗੁਰੂ ਜੀ ਨੇ ਭਾਈ ਨਾਨੋ ਨੂੰ ਇਹਦਾ ਟਾਕਰਾ ਕਰਨ ਲਈ ਆਖਿਆ। ਭਾਈ ਨਾਨੋ ਨੇ ਆਪਣੇ ਸੂਰਮਿਆਂ ਦੇ ਜਥੇ ਨਾਲ ਅੱਗੇ ਹੋ ਕੇ ਅਲੀ ਬਖਸ਼ ਦਾ ਡਟ ਕੇ ਮੁਕਾਬਲਾ ਕੀਤਾ। ਬਹੁਤ ਸੂਰਮੇ ਤਲਵਾਰਾਂ ਨਾਲ ਕਟਾ ਵੱਢ ਕਰ ਦਿੱਤੇ। ਅਲੀ ਬਖਸ਼ ਨੂੰ ਗੋਲੀ ਦਾ ਨਿਸ਼ਾਨਾ ਵੱਜਾ ਤੇ ਧਰਤੀ ਤੇ ਢਹਿ ਪਿਆ। ਇਹਨੂੰ ਡਿੱਗਾ ਵੇਖ ਕੇ ਉਹਦੀ ਫੌਜ ਦੇ ਹੌਸਲੇ ਟੁੱਟ ਗਏ। ਫਿਰ ਅਲੀ ਬਖਸ਼ ਗੁੱਸਾ ਖਾ ਕੇ ਅੱਗੇ ਵਧਿਆ ਤੇ ਆਪਣੇ ਸੂਰਮਿਆਂ ਨੂੰ ਲਲਕਾਰ ਕੇ ਭਾਈ ਨਾਨੋ ਨੂੰ ਘੇਰ ਕੇ ਉਹਨੂੰ ਤਲਵਾਰਾਂ ਦੇ ਬੇਅੰਤ ਵਾਰਾਂ ਨਾਲ ਫੱਟੜ ਕਰਕੇ ਸ਼ਹੀਦ ਕਰਤਾ। ਇਸ ਟਕਰਾਅ ਵਿੱਚ ਇਮਾਮ ਬਖਸ਼ ਦੀ ਖੱਬੀ ਬਾਂਹ ਵੀ ਕੱਟੀ ਗਈ। ਉਪਰੰਤ ਗੁਰੂ ਜੀ ਨੇ ਭਾਈ ਪਰਾਗਾ ਤੇ ਬਿਧੀ ਚੰਦ ਨੂੰ ਦੁਸ਼ਮਣ ਉੱਤੇ ਹੱਲਾ ਕਰਨ ਵਾਸਤੇ ਆਖਿਆ। ਇਹਨਾਂ ਦੋਵਾਂ ਸੂਰਮਿਆਂ ਨੇ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਕਰਕੇ ਪਹਿਲਾਂ ਤਾਂ ਉਹਨਾਂ ਦਾ ਝੰਡਾ ਖੋਹ ਲਿਆ ਅਤੇ ਤਲਵਾਰ ਦੀ ਵਾਰ ਨਾਲ ਦੁਸ਼ਮਣ ਦੇ ਪੈਰ ਉਖੇੜਤੇ, ਜਿਸ ਨਾਲ ਮੈਦਾਨ ਖਾਲੀ ਹੋ ਗਿਆ। ਫਿਰ ਸੂਬੇ ਨੇ ਗੁੱਸਾ ਖਾ ਕੇ ਆਪਣੇ ਪੁੱਤਰਾਂ ਨਬੀ ਬਖਸ਼ ਤੇ ਕਰੀਮ ਬਖਸ਼ ਨੂੰ ਸਿੱਖਾਂ ਸੂਰਮਿਆਂ ਉੱਤੇ ਹੱਲਾ ਕਰਨ ਵਾਸਤੇ ਆਖਿਆ। ਦੋਵਾਂ ਨੇ ਮਿਲ ਕੇ ਆਪਣੇ ਸੂਰਮਿਆਂ ਨਾਲ ਬੜੇ ਜ਼ੋਰ ਦਾ ਹੱਲਾ ਕੀਤਾ। ਇਹਨਾਂ ਦੇ ਪਿੱਛੇ ਹੀ ਸੂਬਾ ਰਤਨ ਚੰਦ ਅਤੇ ਕਰਮ ਚੰਦ ਨੂੰ ਜ਼ੋਰ ਦੇ ਕੇ ਭੇਜਦਾ। ਇਹਨਾਂ ਦਾ ਟਾਕਰਾ ਕਰਨ ਵਾਸਤੇ ਭਾਈ ਪਰਸਰਾਮ ਨੇ ਗੁਰੂ ਜੀ ਤੋਂ ਆਗਿਆ ਮੰਗੀ, ਥਾਪੜਾ ਲੈ ਕੇ ਯੁੱਧ ਵਿੱਚ ਕੁੱਦ ਪਿਆ। ਦੋਵਾਂ ਪਾਸਿਆਂ ਤੋਂ ਸ਼ਾਸਤਰਾਂ ਅਸਤਰਾਂ ਨਾਲ ਬਹੁਤ ਸੂਰਮੇ ਸ਼ਹੀਦ ਹੋ ਗਏ। ਇਸ ਘਮਸਾਨ ਦੀ ਮੁੱਠ ਭੇੜ ਵਿੱਚ ਭਾਈ ਬਿਧੀ ਚੰਦ ਨੇ ਰਤਨ ਚੰਦ ਨੂੰ ਫੜ ਕੇ ਗੁਰੂ ਜੀ ਪਾਸ ਲੈ ਆਂਦਾ। ਗੁਰੂ ਜੀ ਆਂਦੇ, ਮੂਰਖ ਨੂੰ ਛੱਡ ਦਿਓ, ਇਹਨੂੰ ਇੰਨੀ ਸਜ਼ਾ ਬੜੀ ਹੈ। ਜਦੋਂ ਬਿਧੀ ਚੰਦ ਨੇ ਦੋ ਚਾਰ ਥੱਪੜ ਮਾਰ ਕੇ ਉਹਨੂੰ ਛੱਡਤਾ, ਉਹ ਸ਼ਰਮਿੰਦਾ ਹੋ ਕੇ ਸੂਬੇ ਪਾਸ ਗਿਆ, ਆਪਣੀ ਸਾਰੀ ਵਿਥਿਆ ਸੁਣਾਈ। ਸੂਬੇ ਦੇ ਪੁੱਤਰ ਨਬੀ ਬਖਸ਼ ਨੇ ਅੱਗੇ ਵਧ ਕੇ ਬਹੁਤ ਤਲਵਾਰ ਚਲਾਈ। ਅੰਤ ਨੂੰ ਪਰਸਰਾਮ ਦੇ ਹੱਥੋਂ ਤਲਵਾਰ ਦੇ ਵਾਰ ਨਾਲ ਮਾਰਿਆ ਗਿਆ। ਨਬੀ ਬਖਸ਼ ਦੇ ਮਰਨ ਨਾਲ ਸੂਬੇ ਦੀ ਫੌਜ ਵਿੱਚ ਹਾਹਾਕਾਰ ਮੱਚ ਗਈ। ਆਪਣੇ ਭਾਈ ਦੀ ਮੌਤ ਦਾ ਬਦਲਾ ਲੈਣ ਵਾਸਤੇ ਕਰੀਮ ਬਖਸ਼ ਅੱਗੇ ਵੱਧ ਕੇ ਤਲਵਾਰ ਚਲਾਉਣ ਲੱਗਾ। ਇਹਨੂੰ ਵਧਿਆ ਆਉਂਦਾ ਵੇਖ ਕੇ ਬਿਧੀ ਚੰਦ ਨੇ ਇਹਨੂੰ ਜਾ ਕੇ ਰੋਕਿਆ। ਬਿਧੀ ਚੰਦ ਦੇ ਵਾਰ ਨਾਲ ਕਰੀਮ ਬਖਸ਼ ਮੂਰਛਾ ਹੋ ਕੇ ਡਿੱਗ ਪਿਆ, ਜਿਹਨੂੰ ਕਰਮ ਚੰਦ ਤੇ ਰਤਨ ਚੰਦ ਨੇ ਅੱਗੇ ਹੋ ਕੇ ਸੰਭਾਲਿਆ। ਜਦੋਂ ਹੋਸ਼ ਆਈ, ਕਰੀਮ ਬਖਸ਼ ਫੇਰ ਘੋੜੇ ਉੱਤੇ ਚੜ੍ਹ ਕੇ ਤਲਵਾਰ ਚਲਾਉਣ ਲੱਗਾ, ਪਰ ਬਿਧੀ ਚੰਦ ਦੇ ਵਾਰ ਦੇ ਨਾਲ ਉਹਦਾ ਸਿਰ ਧੜ ਨਾਲੋਂ ਵੱਖ ਹੋ ਗਿਆ। ਦੋਵਾਂ ਪੁੱਤਰਾਂ ਤੇ ਦੋ ਜਰਨੈਲਾਂ, ਬਹੁਤ ਸਾਰੇ ਸੈਨਿਕਾਂ ਦੇ ਮਰ ਜਾਣ ਕਰਕੇ ਸੂਬੇ ਨੇ ਰਤਨ ਚੰਦ ਅਤੇ ਕਰਮ ਚੰਦ ਨੂੰ ਬਹੁਤੀਆਂ ਝਾੜਾਂ ਪਾਈਆਂ। ਆਖਿਆ, ਤੁਹਾਡੀ ਗਲਤੀ ਨਾਲ ਮੇਰੇ ਪੁੱਤਰਾਂ ਦੀ ਮੌਤ ਅਤੇ ਫੌਜ ਦਾ ਨੁਕਸਾਨ ਹੋ ਗਿਆ। ਇਸ ਤਰ੍ਹਾਂ ਦੀਆਂ ਗੁੱਸੇ ਨਾਲ ਗੱਲਾਂ ਕਰਕੇ ਸੂਬੇ ਨੇ ਆਪਣੇ ਸਾਰੇ ਸੈਨਿਕਾਂ ਨੂੰ ਆਖਿਆ, ਬਹਾਦਰੋ, ਥੋੜਾ ਹੀ ਦਿਨ ਬਾਕੀ ਰਹਿ ਗਿਆ। ਜੇ ਤੁਸੀਂ ਇੱਕ ਮੁੱਠ ਹੋ ਕੇ ਹੱਲਾ ਬੋਲੋਗੇ, ਗੁਰੂ ਤੇ ਪੈ ਜਾਓਗੇ, ਰਾਤ ਪੈਣ ਤੱਕ ਜੰਗ ਖਤਮ ਹੋ ਜਾਏਗਾ, ਜਿੱਤ ਪ੍ਰਾਪਤ ਕਰਕੇ ਘਰ ਨੂੰ ਜਾਓਗੇ। ਸੂਬੇ ਦੀ ਇਹ ਲਲਕਾਰ ਸੁਣ ਕੇ ਉਹਦੇ ਸੈਨਿਕ ਕਸੀਸ ਵੱਟ ਕੇ ਸਿੱਖਾਂ ਸੂਰਮਿਆਂ ਉੱਤੇ ਜਾ ਪਏ। ਸੂਬਾ ਤੇ ਕਰਮਚੰਦ, ਰਤਨ ਚੰਦ ਆਪਣੇ ਘੋੜਿਆਂ ਨੂੰ ਛੇੜ ਕੇ ਗੁਰੂ ਜੀ ਦੇ ਸਾਹਮਣੇ ਹੋ ਗਏ। ਆਖਿਆ, ਸਾਡੇ ਨਾਲ ਦੋ ਹੱਥ ਕਰਕੇ ਵੇਖੋ। ਗੁਰੂ ਜੀ ਆਂਦੇ, ਇੱਕ ਪਾਸੇ ਅਸੀਂ ਇਕੱਲੇ ਹੋਵਾਂਗੇ, ਦੂਜੇ ਪਾਸੇ ਤੁਸੀਂ ਤਿੰਨੇ ਸਾਡੇ ਉੱਤੇ ਵਾਰ ਕਰ ਲਓ, ਹੋਰ ਸਾਰੇ ਸੈਨਿਕ ਸਾਡੇ ਯੁੱਧ ਦਾ ਤਮਾਸ਼ਾ ਵੇਖਣਗੇ। ਗੁਰੂ ਜੀ ਦਾ ਬਚਨ ਸੁਣ ਕੇ ਉਹ ਤਿੰਨੇ ਜਣੇ ਗੁਰੂ ਜੀ ਉੱਤੇ ਆ ਪਏ, ਤਲਵਾਰ ਦੇ ਵਾਰ ਕਰਨ ਲੱਗੇ। ਗੁਰੂ ਜੀ ਨੇ ਉਹਨਾਂ ਦੇ ਵਾਰਾਂ ਤੋਂ ਬਚ ਕੇ ਇੱਕ ਵਾਰ ਨਾਲ ਹੀ ਕਰਮਚੰਦ ਦਾ ਸਿਰ ਵੱਢ ਕੇ ਹੇਠਾਂ ਸੁੱਟਤਾ। ਫਿਰ ਦੂਜੇ ਨੇ ਗੁਰੂ ਜੀ ਨੇ ਵੇਖ ਕੇ ਰਤਨ ਚੰਦ ਨੂੰ ਜਿਹੀ ਮਾਰ ਮਾਰੀ, ਉਹ ਵੀ ਮੂਰਛਾ ਹੋ ਕੇ ਧਰਤੀ ਤੇ ਡਿੱਗ ਪਿਆ। ਗੁਰੂ ਜੀ ਦੇ ਤੀਸਰੇ ਵਾਰ ਨਾਲ ਸੂਬਾ ਅਬਦੁਲ ਖਾਨ ਦਾ ਸਿਰ ਵੀ ਧੜ ਤੋਂ ਲੱਥ ਕੇ ਧਰਤੀ ਤੇ ਜਾ ਪਿਆ।
ਇੰਨੇ ਸਮੇਂ ਨੂੰ ਰਤਨ ਚੰਦ ਹੋਸ਼ ਸੰਭਾਲ ਕੇ ਗੁਰੂ ਜੀ ਉੱਤੇ ਜਾ ਪਿਆ। ਗੁਰੂ ਜੀ ਨੇ ਰਤਨ ਚੰਦ ਨੂੰ ਡੌਲਿਆਂ ਤੋਂ ਫੜ ਕੇ ਧੋਬੀ ਦੇ ਪਟੜੇ ਵਾਂਗ ਪਟਕਾ ਧਰਤੀ ਤੇ ਮਾਰਿਆ। ਧਰਤੀ ਉੱਤੇ ਸਿਰ ਪਰਨੇ ਜ਼ੋਰ ਨਾਲ ਵੱਜਣ ਕਰਕੇ ਰਤਨ ਚੰਦ ਦੀ ਖੋਪੜੀ ਫਟ ਗਈ, ਉਹ ਉੱਥੇ ਹੀ ਖਤਮ ਹੋ ਗਿਆ। ਇਹਦੇ ਨਾਲ ਹੀ ਵੈਰੀ ਦੀ ਹਾਰ ਤੇ ਸਿੱਖਾਂ ਦੀ ਜਿੱਤ ਦੇ ਜੈ ਜੈਕਾਰ ਹੋ ਗਈ। ਰਾਤ ਦਾ ਸਮਾਂ ਹੋਣ ਕਰਕੇ ਗੁਰੂ ਜੀ ਭਾਈ ਬਿਧੀ ਚੰਦ ਨੂੰ ਆਪਣੇ ਸਿੱਖ ਫੱਟੜਾਂ ਦੀ ਸੰਭਾਲ ਕਰਕੇ ਡੇਰੇ ਲੈ ਆਉਣ ਵਾਸਤੇ ਹੁਕਮ ਕਰਕੇ ਆਪ ਆਪਣੇ ਡੇਰੇ ਨੂੰ ਚਲੇ ਗਏ। ਦੂਜੇ ਦਿਨ ਸਵੇਰੇ ਇਸ਼ਨਾਨ ਪਾਠ ਕਰਕੇ ਗੁਰੂ ਜੀ ਭਾਈ ਬਿਧੀ ਚੰਦ ਆਦਿ ਸਿੱਖਾਂ ਨੂੰ ਨਾਲ ਲੈ ਕੇ ਰਣ ਭੂਮੀ ਵਿੱਚ ਗਏ। ਰਣ ਭੂਮੀ ਵਿੱਚ ਲੋਥਾਂ ਦੇ ਢੇਰ ਲੱਗੇ ਹੋਏ ਸਨ, ਜਿਨ੍ਹਾਂ ਵਿੱਚ ਚਾਰ ਹਜ਼ਾਰ ਮੁਸਲਮਾਨ ਅਤੇ ਕੋਈ ਸਿੱਖ ਸਨ। ਗੁਰੂ ਜੀ ਨੇ ਇੱਕ ਟੋਇਆ ਪਟਵਾ ਕੇ ਉਹਦੇ ਵਿੱਚ ਅਬਦੁਲ ਖਾਂ ਅਤੇ ਉਹਦੇ ਦੋਵਾਂ ਪੁੱਤਰਾਂ, ਪੰਜਾਂ ਸਰਦਾਰਾਂ ਦੀਆਂ ਲੋਥਾਂ ਦਬਵਾ ਕੇ ਉਹਦੇ ਉੱਪਰ ਆਪਣੇ ਬੈਠਣ ਵਾਸਤੇ ਇੱਕ ਉੱਚਾ ਦਮਦਮਾ ਬਣਵਾਇਆ ਅਤੇ ਦੀਵਾਨ ਸਜਾ ਕੇ ਸੂਰਮਿਆਂ ਨੂੰ ਯਥਾ ਯੋਗ ਇਨਾਮ ਥਾਪੜੇ ਦਿੱਤੇ। ਇਸ ਉਪਰੰਤ ਗੁਰੂ ਜੀ ਨੇ ਹੁਕਮ ਕਰਕੇ ਸਾਰੇ ਮ੍ਰਿਤਕ ਸਰੀਰਾਂ ਨੂੰ ਦਰਿਆ ਵਿੱਚ ਜਲ ਪ੍ਰਵਾਹ ਕਰ ਦਿੱਤਾ। ਇਹ ਗੁਰੂ ਜੀ ਦਾ ਦੂਜਾ ਯੁੱਧ ਸੰਮਤ ਸੋਲਾਂ ਸੌ ਸਤਾਸੀ ਬਿਕਰਮੀ ਵਿੱਚ ਹੋਇਆ। ਇਸ ਤਰ੍ਹਾਂ ਮਹਾਰਾਜ ਜੀ ਨੇ ਇਹ ਦੂਜੇ ਵਿੱਚ ਦੂਜੇ ਯੁੱਧ ਵਿੱਚ ਮਹਾਰਾਜ ਜੀ ਦੀ ਜਿੱਤ ਹੋਈ ਤੇ ਸਾਰੇ ਸੂਰਮਿਆਂ ਨੂੰ ਇਨਾਮ ਵੰਡੇ, ਸਾਰਿਆਂ ਨੂੰ ਸਨਮਾਨਿਤ ਕੀਤਾ। ਧਰਮ ਦੀ ਕਿਰਤ, ਨਾਮ ਜਪਣਾ, ਜ਼ੁਲਮ ਤੋਂ ਡਰਨਾ ਨਹੀਂ। ਇਸ ਤਰ੍ਹਾਂ ਮਹਾਰਾਜ ਜੀ ਨੇ ਸਾਰਿਆਂ ਨੂੰ ਉਪਦੇਸ਼ ਕੀਤਾ।